ਜਦੋਂ ਪਹਾੜਾਂ 'ਚ ਮੀਂਹ ਬਾਰਿਸ਼ ਆਈ ਆ ਤੇ ਅਸੀਂ 3 ਤਰੀਕ ਨੂੰ ਹਰੀਕੇ ਹੈੱਡ ਵਰਕ ਤੇ ਧਰਨਾ ਦੇ ਗਏ ਤੇ ਉਹਨਾਂ ਨੂੰ ਜਾਗਰੂਕ ਕੀਤਾ ਹਰੀਕੇ ਹੈੱਡ ਵਰਕ ਨੂੰ ਵੀ ਪਾਣੀ ਬਾਰਿਸ਼ ਬਹੁਤ ਆ, ਪਹਾੜਾਂ ਦੇ ਵਿੱਚ ਬੁਰੀ ਹਾਲਤ ਆ ਤੇ ਤੁਸੀਂ ਇਹਨੂੰ ਪਾਣੀ ਨੂੰ ਨਾਲੋਂ ਨਾਲ ਰਿਲੀਜ਼ ਕਰੀ ਜਾਓ, ਕਿਉਂਕਿ ਇੱਥੇ ਦੋ ਢਾਈ ਦਰਿਆ ਰਾਵੀ, ਵੇਈਆਂ ਪੈ ਜਾਂਦੀਆਂ, ਸਤਲੁਜ ਪੈ ਜਾਂਦਾ, ਬਿਆਸ ਪੈ ਜਾਂਦਾ ਤੇ ਇਹਨਾਂ ਨੇ ਬੁਰੀ ਹਾਲਤ ਕਰਨੀ ਆ। ਪਰ ਉਹਨਾਂ ਨੇ ਕਿਤੇ ਨਾ ਕਿਤੇ ਸਾਨੂੰ ਨਿਗੌਲਿਆ ਸਮਝਿਆ ਵੀ ਇਹਨਾਂ ਲੋਕਾਂ ਨੂੰ ਪਤਾ ਨਹੀਂ, ਕਿਉਂਕਿ ਉਹ ਆਂਹਦੇ ਆ ਵੀ ਅਸੀਂ, ਸਾਡੇ ਨਾਲ ਉਹਨਾਂ ਦੀ ਗੱਲ ਹੋਈ, ਉਹ ਆਂਹਦੇ ਅਸੀਂ ਪੜ੍ਹਾਈਆਂ ਬੜੀਆਂ ਕੀਤੀਆਂ। ਅਸੀਂ ਆਖਿਆ ਜੇ ਤੁਸੀਂ ਪਾਣੀ ਨਾ ਨਾ ਜਲਦੀ ਜਲਦੀ ਕੱਢਿਆ ਤੇ ਇਹ ਇਲਾਕਾ ਤੁਸੀਂ ਡੋਬ ਦੇਣਾ ਹਰੀਕੇ ਤੋਂ ਉਤਲੇ ਪਾਸੇ ਵਾਲਾ, ਤੇ ਜਦੋਂ ਮੁੜ ਕੇ ਬਵੱਸ ਹੋਈ ਫੇਰ ਤੁਸੀਂ ਦਰ ਚੁੱਕ ਕੇ ਥੱਲੇ ਵਾਲਾ ਇਲਾਕਾ ਰੋੜ੍ਹ ਦੇਣਾ। ਉਹ ਕੁਛ ਹੋਇਆ। ਪਰ ਜਿਹੜੇ ਸਾਡੇ ਪੰਜਾਬੀ ਲੋਕ ਆ, ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਪਰ ਜੇ ਅਸੀਂ ਆਂਹਦੇ ਆ ਵੀ ਜੇ ਜਿਹੜਾ ਮੈਨੇਜਮੈਂਟ ਇਹਨਾਂ ਦਾ ਡੈਮਾਂ ਦੇ ਉੱਤੇ ਆ, ਜੇ ਉਹ ਕਿਤੇ ਚੌਕਸ ਰਹਿੰਦਾ ਤੇ ਮੈਨੂੰ ਜਾਪਦਾ ਪੰਜਾਬ ਨੂੰ ਆਹ ਦਿਨ ਨਹੀਂ ਵੇਖਣੇ ਪੈਣੇ।
ਜੂਗਾ ਪੰਜਾਬ ਦੁਬਾਰਾ ਹੁਣ?
ਪਰਵਾਹ ਹੀ ਕੋਈ ਨਹੀਂ। ਪੰਜਾਬ ਤੇ ਛਾਲਾਂ ਮਾਰਦਾ ਉੱਠੂਗਾ। ਵੇਖੋ ਮਹੀਨੇ ਦੋ ਹੀ ਦੋ ਚਾਰ ਵੇਖੋ, ਆ ਪਾਣੀ ਲਹਿ ਲੈਣ ਦਿਓ, ਪੰਜਾਬ ਤੇ ਇੱਕ ਨੰਬਰ ਤੇ ਫੇਰ ਆਊਗਾ, ਕਿਉਂਕਿ ਇਹਨੂੰ ਕਲਗੀਧਰ ਪਾਤਸ਼ਾਹ ਨੇ ਆਪਦੇ ਪੁੱਤਾਂ ਦੇ ਨੀਹਾਂ ਦੇ ਵਿੱਚ ਖੂਨ ਪਾਇਆ ਵਾ, ਹੱਡੀਆਂ ਦਾ ਗਾਰਾ ਪਾ ਕੇ ਤੇ ਕੌਮ ਨੂੰ ਸਿੰਜਿਆ ਵਾ। ਇਹ ਕੌਮ ਕਿਤੇ ਮਰਨ ਵਾਲੀ ਆ? ਇਹ ਕੌਮ ਚੜ੍ਹਦੀ ਕਲਾ 'ਚ ਰਹਿਣ ਵਾਲੀ ਤੇ ਚੜ੍ਹਦੀ ਕਲਾ 'ਚ ਰਹੂ।
jagbani ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹੜੇ ਘਰਾਂ ਦਾ ਹੜ੍ਹਾਂ ਨੇ ਨੁਕਸਾਨ ਕੀਤਾ ਹੈ, ਫਸਲ ਸਾਰੀ ਰੋੜ੍ਹ ਕੇ ਲੈ ਗਿਆ। ਤਾਂ ਮੇਰੇ ਨਾਲ ਸਰਵਣ ਸਿੰਘ ਹੁਣੀ ਮੌਜੂਦ ਨੇ, ਬਾਊਪੁਰ ਪਿੰਡ ਦੇ ਵਿੱਚ ਖੜੇ ਹਾਂ। ਤਾਂ ਸਰਵਣ ਸਿੰਘ ਜੀ, ਤੁਸੀਂ ਐਨ ਬੰਨ੍ਹ ਦੇ ਬਿਲਕੁਲ ਨਾਲ ਰਹਿੰਦੇ ਹੋ, ਸਾਹਮਣੇ ਬੰਨ੍ਹ ਦਿਖਦਾ ਹੈ ਔਰ ਪਾਣੀ ਪਾਣੀ ਹੈ। ਕੀ ਹਾਲਾਤ ਸੀ ਉਸ ਸਮੇਂ, ਤਾਂ ਕਿਵੇਂ ਰੋਕਣ ਦੀ ਕੋਸ਼ਿਸ਼ ਕੀਤੀ ਪਰ ਪਾਣੀ ਨੇ ਮਾਰ ਕਰ ਦਿੱਤੀ ਫਿਰ ਵੀ?
ਜਦੋਂ ਪਹਿਲਾਂ ਨਾ ਸ਼ੁਰੂਆਤ ਹੋਈ ਆ ਪਾਣੀ, ਜਦੋਂ ਪਹਾੜਾਂ 'ਚ ਮੀਂਹ ਬਾਰਿਸ਼ ਆਈ ਆ ਤੇ ਅਸੀਂ 3 ਤਰੀਕ ਨੂੰ ਹਰੀਕੇ ਹੈੱਡ ਵਰਕ ਤੇ ਧਰਨਾ ਦੇ ਗਏ ਤੇ ਉਹਨਾਂ ਨੂੰ ਜਾਗਰੂਕ ਕੀਤਾ ਹਰੀਕੇ ਹੈੱਡ ਵਰਕ ਨੂੰ ਵੀ ਪਾਣੀ ਬਾਰਿਸ਼ ਬਹੁਤ ਆ, ਪਹਾੜਾਂ ਦੇ ਵਿੱਚ ਬੁਰੀ ਹਾਲਤ ਆ ਤੇ ਤੁਸੀਂ ਇਹਨੂੰ ਪਾਣੀ ਨੂੰ ਨਾਲੋਂ ਨਾਲ ਰਿਲੀਜ਼ ਕਰੀ ਜਾਓ, ਕਿਉਂਕਿ ਇੱਥੇ ਦੋ ਢਾਈ ਦਰਿਆ ਰਾਵੀ, ਵੇਈਆਂ ਪੈ ਜਾਂਦੀਆਂ, ਸਤਲੁਜ ਪੈ ਜਾਂਦਾ, ਬਿਆਸ ਪੈ ਜਾਂਦਾ ਤੇ ਇਹਨਾਂ ਨੇ ਬੁਰੀ ਹਾਲਤ ਕਰਨੀ ਆ। ਪਰ ਉਹਨਾਂ ਨੇ ਕਿਤੇ ਨਾ ਕਿਤੇ ਸਾਨੂੰ ਨਿਗੌਲਿਆ ਸਮਝਿਆ ਵੀ ਇਹਨਾਂ ਲੋਕਾਂ ਨੂੰ ਪਤਾ ਨਹੀਂ, ਕਿਉਂਕਿ ਉਹ ਆਂਹਦੇ ਆ ਵੀ ਅਸੀਂ, ਸਾਡੇ ਨਾਲ ਉਹਨਾਂ ਦੀ ਗੱਲ ਹੋਈ, ਉਹ ਆਂਹਦੇ ਅਸੀਂ ਪੜ੍ਹਾਈਆਂ ਬੜੀਆਂ ਕੀਤੀਆਂ। ਅਸੀਂ ਆਖਿਆ ਪੜ੍ਹਾਈ ਵੱਖਰੀ ਚੀਜ਼ ਹੁੰਦੀ ਆ, ਗਰਾਊਂਡ ਲੈਵਲ ਜਿਹੜੀ ਹੁੰਦੀ ਆ, ਸਾਡੀ ਤਜਰਬਾ ਹੋਰ ਹੁੰਦਾ। ਅਸੀਂ ਆਖਿਆ ਜੇ ਤੁਸੀਂ ਪਾਣੀ ਨਾ ਨਾ ਜਲਦੀ ਜਲਦੀ ਕੱਢਿਆ ਤੇ ਇਹ ਇਲਾਕਾ ਤੁਸੀਂ ਡੋਬ ਦੇਣਾ ਹਰੀਕੇ ਤੋਂ ਉਤਲੇ ਪਾਸੇ ਵਾਲਾ, ਤੇ ਜਦੋਂ ਮੁੜ ਕੇ ਬਵੱਸ ਹੋਈ ਫੇਰ ਤੁਸੀਂ ਦਰ ਚੁੱਕ ਕੇ ਥੱਲੇ ਵਾਲਾ ਇਲਾਕਾ ਰੋੜ੍ਹ ਦੇਣਾ। ਉਹ ਕੁਛ ਹੋਇਆ। ਜਦੋਂ 3 ਤਰੀਕ ਤੋਂ ਪਹਿਲਾਂ ਇੱਥੋਂ ਬੰਨ੍ਹ ਟੁੱਟਾ, ਫਿਰ 20 ਤਰੀਕ ਨੂੰ ਬੰਨ੍ਹ ਟੁੱਟਾ, 9 ਦਿਨ ਬਾਅਦ ਦੇ ਵਿੱਚ ਇੱਧਰੋਂ ਬੰਨ੍ਹ ਟੁੱਟ ਗਏ ਤੇ ਫਿਰ ਇਹ ਪਿਆ ਜਦੋਂ ਆ ਗਏ, ਫਿਰ ਹਫੜਾ ਦਫੜੀ ਪਈ, 10 ਘਰ ਜਿਹੜੇ ਉਹ ਵਿੱਚ ਇਹਦੀ ਲਪੇਟ ਤੇ ਆ ਗਏ।
ਜਿਨ੍ਹਾਂ ਦਾ ਅੱਜ ਅਸੀਂ ਬੜੇ ਜ਼ੋਰ ਨਾਲ ਬੇੜੀ ਚੜ੍ਹਾਉਂਦੇ ਰਹੇ, ਪਰ ਅੱਜ ਵੀ ਨਹੀਂ ਬੇੜੀ ਚੜ੍ਹੀ।
ਆਹੋ, ਉਹ ਦੱਸ ਰਹੇ ਸੀ ਘਰ ਕਿ ਉਹ ਜਿਹੜੇ ਉੱਥੇ ਦੋ ਰੁੜ੍ਹ ਈ ਗਏ, ਨਾਮੋ ਨਿਸ਼ਾਨ ਨਹੀਂ।
ਖਤਮ ਹੋ ਗਿਆ। ਉੱਥੇ ਦੋ ਘਰ ਨਹੀਂ, ਉੱਥੇ ਪੰਜ ਸੱਤ ਘਰ ਆ ਜਿਨ੍ਹਾਂ ਦਾ ਕੋਈ ਤਲਾ ਮੁਲਾ ਨਹੀਂ ਰਿਹਾ। ਉੱਥੇ ਅਸੀਂ ਬੇੜੀ ਅੱਜ ਚੜ੍ਹਾਉਂਦੇ ਰਹੇ, ਉਹਨਾਂ ਦਾ ਪਰਿਵਾਰ ਇੱਥੇ ਆਪਣੇ ਕੋਲ ਆ। ਉਹ ਮੁੰਡੇ ਸ਼ਹਿਰ ਨੂੰ ਗਏ, ਕੋਈ ਬੈਂਕ ਦਾ ਖਾਤਾ ਖੂਤਾ ਦੇਣਾ ਸੀ, ਉਹਦਾ ਕਰਕੇ ਉਹ ਆਪਣੇ ਕੋਲ ਇੱਥੇ ਪਰਿਵਾਰ ਆ। ਪਰ ਜਦੋਂ ਫੇਰ ਉਹਨਾਂ ਨੇ ਆਖਿਆ ਵੀ 1,30,000 ਕਿਊਸਕ ਹੋਰ ਪਾਣੀ ਛੱਡ ਰਹੇ ਆ ਆਪਾਂ ਪੌਂਗ ਡੈਮ ਤੋਂ, ਤੇ ਉਦਣ ਇੱਕ ਵਾਰ ਫੇਰ ਇੱਥੇ ਜਿੱਥੇ ਆਪਾਂ ਖੜੋਤੇ ਇੱਥੋਂ ਤੱਕ ਪਾਣੀ ਸੀ, ਫੇਰ ਆਹ ਟਰੈਕਟਰ ਤਾਂਹ ਕੀਤੇ ਆ। ਸਹਿਜੇ ਸਹਿਜੇ ਲਗਾਤਾਰ ਰਾਬਤਾ ਵੀ ਪ੍ਰਸ਼ਾਸਨ ਨਾਲ ਤੇ ਜਿਹੜੀਆਂ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਸਾਡੀਆਂ, ਉਹਨਾਂ ਦੇ ਨਾਲ ਸਾਡਾ ਰਾਬਤਾ ਰਿਹਾ ਵੀ ਕਿਤੇ ਸੁੱਤੇ ਹੀ ਨਾ ਰਾਤ ਨੂੰ ਰੁੜ੍ਹ ਜਾਈਏ। ਪਰ ਜਿਹੜੇ ਸਾਡੇ ਪੰਜਾਬੀ ਲੋਕ ਆ, ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਪਰ ਜੇ ਅਸੀਂ ਆਹੁੰਦੇ ਆ ਵੀ ਜੇ ਜਿਹੜਾ ਮੈਨੇਜਮੈਂਟ ਇਹਨਾਂ ਦਾ ਡੈਮਾਂ ਦੇ ਉੱਤੇ ਆ, ਜੇ ਉਹ ਕਿਤੇ ਚੌਕਸ ਰਹਿੰਦਾ ਤੇ ਮੈਨੂੰ ਜਾਪਦਾ ਪੰਜਾਬ ਨੂੰ ਆਹ ਦਿਨ ਨਹੀਂ ਵੇਖਣੇ ਪੈਣੇ। ਜਿਹੜੇ ਲੋਕ 15-15, 20-20 ਬੋਰੀਆਂ ਕਣਕ ਦੀਆਂ ਉਗਰਾਹੀਆਂ ਦੇਣ ਵਾਲੇ ਆ, ਉਹ ਅੱਜ ਕੱਖਾਂ ਤੋਂ ਹੌਲੇ ਹੋ ਕੇ ਬੈਠੇ ਆ। ਉਹਨਾਂ ਦੀਆਂ ਜ਼ਮੀਨਾਂ ਕਿਤੇ 8-8 ਫੁੱਟ ਟੋਏ ਤੇ ਕਿਤੇ 7-7 ਫੁੱਟ ਜਿਹੜੇ ਉਹ ਟਿੱਬੇ ਬੱਝੇ ਆ। 4.5, 5 ਫੁੱਟ ਮੋਟਰ ਦਾ ਪਾਈਪ ਉੱਚਾ ਕੀਤਾ ਸੀ ਤੇ ਉਹ 1 ਫੁੱਟ ਨੰਗਾ ਅੱਜ ਅਸੀਂ ਵੇਖ ਕੇ ਆਏ ਆ, ਸਾਰੀ ਦੀ ਸਾਰੀ ਟਿੱਬੇ ਬੱਝੇ ਪਏ ਪੈਲੀ ਦੇ। ਅਸਲ ਦੇ ਵਿੱਚ ਜਿਹੜੀ ਜ਼ਮੀਨ ਦੇ ਖਰਾਬ ਹੋਈ ਆ, ਇਹ ਸਭ ਤੋਂ ਜ਼ਿਆਦਾ ਦੁੱਖ ਆ। ਫਸਲ ਤੇ ਚਲੋ ਉਹ ਹੋ ਜਾਊਗੀ, ਪਰ ਜੇ ਸਾਡੇ ਕੋਲ ਜ਼ਮੀਨ ਹੀ ਨਹੀਂ ਰਹੀ, ਜ਼ਮੀਨ ਹੀ ਸਾਰੀ ਬਰਬਾਦ ਹੋ ਗਈ ਆ। ਤੇ ਅਸੀਂ ਪਹਿਲੋਂ 23 ਚ ਪਾਣੀ ਆਇਆ ਸੀ, ਉਦੋਂ ਸਾਰੇ ਜ਼ੋਰ ਦੇ ਨਾਲ ਅਸੀਂ ਜ਼ਮੀਨ ਬਣਾ ਕੇ ਐਤਕੀਂ ਪਹਿਲੀ ਵਾਰ ਫਿਰ ਝੋਨਾ ਲਾਇਆ, ਤੇ ਐਤਕੀਂ ਫਿਰ ਜਿਹੜਾ ਉਹ ਸਾਰੇ ਦਾ ਸਾਰਾ ਪਾਣੀ ਰੋੜ੍ਹ ਕੇ ਲੈ ਗਿਆ।
ਸੀਗੀ ਜ਼ਮੀਨ ਤੁਹਾਡੀ, ਕਿੰਨੇ ਕਿੱਲੇ ਖਰਾਬ ਹੋਏ?
14 ਕਿੱਲੇ ਝੋਨਾ ਸੀ। ਅੱਛਾ। ਜਿਹੜਾ ਆਪਾਂ ਲਾਇਆ, ਜਿਹਦੇ ਵਿੱਚੋਂ 6-7 ਕਿੱਲੇ ਪੈਲੀ ਤੇ ਬਿਲਕੁਲ ਖਰਾਬ ਹੋ ਗਈ ਤੇ ਦੂਜੀ ਜਿਹੜੀ ਉਹਦੇ ਤੱਕ ਸਾਡੇ ਕੋਲ ਪਹੁੰਚਿਆ ਨਹੀਂ ਗਿਆ। ਅੱਜ ਵੀ ਅਸੀਂ ਬੇੜੀ ਲੈ ਕੇ ਗਏ ਪਰ ਨਹੀਂ ਜਾਇਆ ਗਿਆ। ਉਹਦਾ ਪਤਾ ਨਹੀਂ ਕੀ ਹਾਲ ਆ, ਰੇਤ ਪਈ ਆ, ਟਿੱਬੇ ਪਏ ਆ ਜਾਂ ਕੀ ਆ, ਉਹਦੇ ਤੱਕ ਨਹੀਂ ਪਹੁੰਚਿਆ ਗਿਆ। ਜਿੰਨੀ ਕੁ ਸਾਡੇ ਕੋਲ ਪਹੁੰਚਿਆ ਗਿਆ, ਉਹਦੇ ਹਾਲਾਤ ਬਹੁਤ ਬਦਤਰ ਹੈ। ਅਸੀਂ ਕਹਿੰਦੇ ਆ ਕਿ ਜੇ ਜਿਹੜੇ ਪ੍ਰਬੰਧਕ ਆ, ਉਹ ਕਿਤੇ ਨਾ ਕਿਤੇ ਸਾਡੇ ਦੇਸ਼ ਦਾ ਪ੍ਰਬੰਧ ਸਹੀ ਹੋ ਜੇ। ਪ੍ਰਬੰਧ ਜਿਹੜਾ ਉਹ ਸਾਨੂੰ ਲੈ ਕੇ ਡੁੱਬ ਗਿਆ। ਲੋਕਾਂ ਨੂੰ ਇਹ ਬਹੁਤੀ ਵੱਡੀ ਮਾਣ ਆ ਵੀ ਅਸੀਂ ਪੜ੍ਹੇ ਲਿਖੇ ਬੜੇ ਆ, ਪਰ ਹੁਣ ਜਿਹੜਾ ਤੁਸੀਂ ਇੱਥੇ ਆ ਕੇ ਪਹੁੰਚੇ ਟਾਂਕੇ ਤੁਰੇ ਫਿਰਦੇ ਆ, ਤੇ ਜਿਹੜਾ ਤੁਹਾਡਾ ਚੈਨਲ ਵਾਲੇ ਆ, ਉਹਨਾਂ ਨੇ ਉੱਥੋਂ ਦਫ਼ਤਰ ਚੋਂ ਚਲਾਉਣਾ, ਉਹਦਾ ਤੇ ਇਹਦਾ ਲੱਖਾਂ ਕੋਹਾਂ ਦਾ ਫਰਕ ਆ। ਜਿਹੜਿਆਂ ਬੰਦਿਆਂ ਨੇ ਇੱਥੇ ਆ ਕੇ ਬਾਈਟਾਂ ਲਈਆਂ ਜਾਂ ਆ ਕੇ ਗਰਾਊਂਡ ਲੈਵਲ ਤੋਂ ਕੀਤਾ, ਇਹਦਾ ਤੇ ਜਿਹੜਾ ਚੰਡੀਗੜ੍ਹ ਬੈਠੇ ਆ ਜਾਂ ਦਿੱਲੀ ਬੈਠੇ ਵੱਡੇ ਚੈਨਲ ਵਾਲੇ, ਉਹਦਾ ਬਹੁਤ ਫਰਕ ਹੁੰਦਾ। ਅਸੀਂ ਆਹੁੰਦੇ ਵੀ ਗਰਾਊਂਡ ਲੈਵਲ ਤੇ ਆ ਕੇ ਸਰਕਾਰ ਵੀ ਵੇਖੇ, ਅੱਜ ਪ੍ਰਧਾਨ ਮੰਤਰੀ ਵੀ ਆਇਆ। ਅਸੀਂ ਆਹੁੰਦੇ ਆ ਕਿ ਪ੍ਰਧਾਨ ਮੰਤਰੀ ਨੇ ਆਉਣਾ ਸੀ ਤੇ ਐਲਾਨ ਕਰਕੇ ਆਉਂਦਾ। ਅਸੀਂ 70,000 ਰੁਪਈਆ ਜਿਹੜਾ ਉਹ ਕਿਸਾਨਾਂ ਤੋਂ ਮੰਗਦੇ ਆ ਝੋਨੇ ਦਾ ਮੁਆਵਜ਼ਾ। ਵੇਖੋ ਤੁਸੀਂ, 60-70 ਹਜ਼ਾਰ ਦਾ ਝੋਨਾ ਨਿਕਲਦਾ, 20,000 ਤੇ ਉਹਦੇ ਖਰਚਾ ਆ ਗਿਆ, ਲੱਖ ਨੂੰ ਪਹੁੰਚ ਗਿਆ। ਅੱਛਾ, ਜਿਹੜਾ ਅੱਜ ਤੁਸੀਂ ਡੰਗਰ ਲੈਣ ਜਾਓਗੇ, ਲੱਖ ਰੁਪਈਏ, 1.25 ਲੱਖ ਤੋਂ ਘੱਟ ਨਹੀਂ ਆਉਂਦਾ। 43, 45 ਕੱਲ੍ਹ ਦੀ ਰਿਪੋਰਟ ਸਰਕਾਰ ਦੀ ਸੀ, ਬੰਦੇ ਮਰ ਗਏ, ਅੱਜ ਸਵੇਰੇ 52 ਹੋ ਗਏ ਆ।
ਅਸੀਂ ਆਹੁੰਦੇ ਆ ਕਿ ਜੇ ਬਾਕੀ ਤੁਸੀਂ ਲੋਕਾਂ ਨੂੰ ਆਹੁੰਦੇ ਆ ਵੀ ਅਸੀਂ ਕਰੋੜ ਰੁਪਈਆ ਦੇਣਾ ਵਾ, ਕਿਸਾਨ ਤੇ ਜਵਾਨ ਦਾ ਫਰਕ ਕੀ ਰਹਿ ਗਿਆ? ਜਿਹੜਾ ਜਵਾਨ ਹੈ ਉਹ ਬਾਰਡਰ ਤੇ ਲੜਦਾ, ਕਿਸਾਨ ਖੇਤਾਂ 'ਚ ਲੜਦਾ। ਉਹ ਸਾਡੇ ਧੀਆਂ ਪੁੱਤ ਜਿਹੜੇ ਉੱਥੋਂ ਖੱਫਣ ਤਿਰੰਗਿਆਂ 'ਚ ਵਲੇਟ ਵਲੇਟ ਕੇ ਬਾਰਡਰਾਂ ਤੋਂ ਆਉਂਦੇ ਆ, ਉਹ ਵੀ ਸਾਡੇ ਆ, ਤੇ ਜਿਹੜੇ ਆ 52 ਮਰ ਗਏ, ਇਹ ਵੀ ਸਾਡੇ ਆ। ਅਸੀਂ ਆਹੁੰਦੇ ਕਿ ਸਰਕਾਰ ਨੂੰ ਕਿਤੇ ਨਾ ਕਿਤੇ ਗੱਲ ਦਾ ਇਹਦਾ ਨੋਟਿਸ ਲੈਣਾ ਚਾਹੀਦਾ, ਧਿਆਨ ਦੇਣਾ ਚਾਹੀਦਾ। ਜਿਹੜਾ 20,000 ਰੁਪਈਆ ਪੰਜਾਬ ਦੀ ਸਰਕਾਰ ਨੇ ਐਲਾਨ ਕੀਤਾ, ਮੈਨੂੰ ਜਾਪਦਾ ਵੀ ਉਹ ਕੋਹਾਂ ਦੂਰ ਆ, ਉਹਦੇ ਨਾਲ ਕੁਝ ਨਹੀਂ ਬਣਨਾ, ਕਿਉਂਕਿ ਅੱਜ ਮਹਿੰਗਾਈ ਬਹੁਤ ਜ਼ਿਆਦੀ ਆ। ਇਹ ਜਿਹੜਾ 20,000 ਦਾ ਐਲਾਨ ਕੀਤਾ, 20,000 ਤੇ ਲਾਗਤ ਆ ਗਈ ਉੱਤੇ ਝੋਨੇ ਦੇ, ਤੇ ਜਿਹੜਾ ਗਾਂਹ ਅਸੀਂ ਖਾਣਾ ਕੀ ਆ ਮੁੜ ਕੇ? ਇਸ ਕਰਕੇ ਇਹ ਆ ਵੀ ਸਰਕਾਰ ਪੰਜਾਬ ਤੇ ਕੇਂਦਰ ਦੀ ਨੂੰ ਖਾਸ ਕਰਕੇ ਪੰਜਾਬ ਦੇ ਧਿਆਨ ਦੇਣਾ ਚਾਹੀਦਾ। ਪੰਜਾਬ ਜਿਹੜਾ ਅੱਜ ਬੁਰੀ ਤਰ੍ਹਾਂ ਡਿੱਗਾ ਪਿਆ, ਇਹ ਸਹਿਜੇ ਸਹਿਜੇ ਗੋਡੇ ਲਾ ਕੇ ਉੱਠੂਗਾ, ਉੱਠ ਪੈਣਾ ਨੇ, ਕਿਉਂਕਿ ਲੋਕ ਬਹੁਤ ਪੰਜਾਬ ਦੇ ਸਾਡੇ ਜਿਹੜੇ ਬਾਹਰ ਦੇਸਾਂ ਵਿਦੇਸਾਂ 'ਚ ਗਏ ਲੋਕ ਆ, ਜਿਸ ਤਰ੍ਹਾਂ ਉਹ ਸਿਆਣਿਆਂ ਦੀ ਕਹਾਵਤ ਆ ਨਾ ਵੀ ਉਹ ਕੁੜੀ ਵਿਆਹੀ ਜਾਂਦੀ ਆ ਤੇ ਉਹ ਮੁੜ ਮੁੜ ਕੇ ਪੇਕਿਆਂ ਦੀ ਸੁੱਖ ਮੰਗਦੀ ਆ। ਜਿਹੜੇ ਸਾਡੇ ਦੇਸਾਂ ਪਰਦੇਸਾਂ 'ਚ ਲੋਕ ਬੈਠੇ, ਉਹ ਪੰਜਾਬ ਦੀ ਸੁੱਖ ਮੰਗਦੇ ਆ। ਠਾ ਤੇ ਉਹਨਾਂ ਲੈਣਾ, ਪਰ ਸਰਕਾਰ ਕਿਹੜੀ ਦਵਾ ਦੀ ਮਰਜ਼ ਆ।
ਉਹਦਾ ਇੱਥੇ ਮਦਦ ਵਗੈਰਾ ਪਹੁੰਚੀ, ਸਾਰੇ ਆਏ ਲੋਕ?
ਬਹੁਤ, ਬਹੁਤ, ਬਹੁਤ।
ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ?
ਚੀਜ਼ ਦੀ ਕਮੀ ਨਹੀਂ। ਬਹੁਤ ਕੁਝ ਸਾਡੀਆਂ ਜਿਹੜੇ ਸਾਡੇ ਪੰਜਾਬੀ ਭਰਾ ਵਾ, ਸੰਗਰੂਰ ਤੋਂ, ਮਲੇਰਕੋਟਲੇ ਤੋਂ, ਯੂਪੀ ਤੋਂ, ਹਰਿਆਣਾ ਸਾਰਾ, ਅਸੀਂ ਆਹੁੰਦੇ ਆ ਕਿ ਪੰਜਾਬ ਆਹ ਨਹੀਂਗਾ। ਪੰਜਾਬ ਤੇ ਸਾਡਾ ਦਿੱਲੀ ਦੀਆਂ ਕੰਧਾਂ ਨਾਲ ਖਹਿੰਦਾ। ਹਰਿਆਣਾ ਸਾਰਾ ਸਾਡਾ ਪੰਜਾਬ ਆ, ਰਾਜਸਥਾਨ ਦਾ ਅੱਧਾ ਹਿੱਸਾ ਪੰਜਾਬ ਆ, ਹਿਮਾਚਲ ਪੰਜਾਬ ਆ, ਜੰਮੂ ਪੰਜਾਬ ਆ। ਇਹ ਤੇ ਇਹਨਾਂ ਨੇ ਸਿਆਸਤਾਂ ਕਰਕੇ ਵੱਢ ਕੇ ਸੁੱਟਤਾ, ਅੱਧਾ ਪੰਜਾਬ ਸਾਡਾ ਪਾਕਿਸਤਾਨ 'ਚ ਚਲੇ ਗਿਆ। ਆਹ ਪੰਜਾਬ ਜਿਹੜਾ ਵਾ, ਇਹ ਬਹੁਤ ਵੱਡਾ ਇੱਕ ਦੇਸ਼ ਆ, ਤੇ ਪੰਜਾਬ ਦੇਸ਼ ਦੇ ਲੋਕ ਜਿਹੜੇ ਯੂਪੀ ਤੱਕ ਲੋਕ ਜਿਹੜੇ ਕੱਲ੍ਹ ਯੂਪੀਓਂ ਆਏ ਲੋਕ, ਉਹ ਖੜੋਤੇ ਨਾਲ। ਮੈਨੂੰ ਨਹੀਂ ਜਾਪਦਾ ਵੀ ਕੋਈ ਇੱਥੇ ਭੁੱਖਾ ਰਿਹਾ ਰਾਤ ਜਾਂ ਕੋਈ ਕਮੀ ਪੇਸ਼ੀ। ਇੱਕ ਦੋ ਰਾਤਾਂ ਜਦੋਂ ਜ਼ਿਆਦਾ ਪਾਣੀ ਆਇਆ ਤੇ ਹਾਲਾਤ ਜਿਹੜੇ ਸੀ ਦੋ ਤਿੰਨ ਦਿਨ ਜਿਹੜੇ ਉਹ ਸੰਭਲਦੇ ਸੰਭਲਦੇ ਲੱਗੇ। ਉਸ ਤੋਂ ਪਿੱਛੋਂ ਲੋਕਾਂ ਨੇ ਜਿਸ ਤਰ੍ਹਾਂ ਫੌਜ ਛਾਉਣੀਆਂ ਪਾਉਂਦੀ, ਛਾਉਣੀਆਂ ਪਾਤੀਆਂ ਲੋਕਾਂ ਨੇ, ਸੁੱਟਤੀਆਂ। ਆਹ ਵੇਖੋ, ਬਾਬਾ ਸੀਚੇਵਾਲ ਹੋਣਾਂ ਨੇ ਬੇੜੀ ਦਿੱਤੀ ਸਾਨੂੰ। ਉਹਨਾਂ ਬੇੜੀਆਂ ਜੇ ਜਿਹੜੀ ਚੀਜ਼ ਇੱਥੇ ਲੋਕਾਂ ਮੂੰਹੋਂ ਕੱਢੀ, ਉਹ ਲੋਕਾਂ ਨੇ ਹਾਜ਼ਰ ਕੀਤੀ। ਅਸੀਂ ਆਹੁੰਦੇ ਕਿ ਉਹਨਾਂ ਲੋਕਾਂ ਦਾ ਕਿੱਥੇ ਦੇਣ ਦੇਵਾਂਗੇ, ਜਿਹੜੇ ਬਾਹਰ ਤੱਕ ਬੈਠੇ, ਜਿਹੜੇ ਉਹਨਾਂ ਨੇ ਪਾ ਪਾ ਕੇ ਆਪਦੇ ਅਕਾਊਂਟਾਂ 'ਚ ਪੈਸੇ ਤੇ ਇੱਥੋਂ ਤੱਕ ਲੋਕਾਂ ਨੂੰ ਇੱਕ ਕਿਸਮ ਦਾ ਬਚਾ ਲਿਆ।
ਅੱਛਾ, ਜਦੋਂ ਜਿੱਥੇ ਤੱਕ ਕਹਿੰਦੇ ਹੋ ਕਿ ਅੱਧੀ ਫਸਲ ਤੱਕ ਤਾਂ ਮੇਰੇ ਕੋਲ ਜਾਇਆ ਹੀ ਨਹੀਂ ਗਿਆ, ਦੇਖੀ ਨਹੀਂ ਗਈ, ਤਾਂ ਉਹ ਦੁੱਖ ਨਹੀਂ ਲੱਗਦਾ ਕਿ ਜ਼ਿਮੀਂਦਾਰ ਪੁੱਤਾਂ ਵਾਂਗੂ ਫਸਲ ਨੂੰ ਪਾਲਦਾ ਹੈ, ਤਾਂ ਹੁਣ ਉਹ ਤੁਹਾਡੇ ਕੋਲ ਦੇਖੀ ਵੀ ਨਹੀਂ ਗਈ?
ਵੇਖੋ, ਦੁੱਖ ਤੇ ਲੱਗਦਾ, ਪਰ ਪੰਜਾਬ ਦੇ ਜੰਮੇ ਆ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਸਿਆਣਿਆਂ ਦੀ ਕਹਾਵਤ ਆ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਕੋਈ ਗੱਲ ਨਹੀਂ, ਲਹਿ ਜੂਗਾ ਪਾਣੀ, ਵੇਖਾਂਗੇ ਵੀ ਕੀ ਇਹਦੇ ਹਾਲਾਤ ਬਣੇ ਆ, ਕੋਈ ਪਰਵਾਹ ਨਹੀਂ।
ਸ਼ੁਕਰਾਨਾ ਕਰਦੇ ਹੋ ਅਜੇ ਵੀ? ਸ਼ੁਕਰਾਨਾ ਕਰਦੇ ਹੋ?
ਸ਼ੁਕਰਾਨਾ ਪਾਤਸ਼ਾਹ ਦਾ ਕਰਦੇ ਆ। ਇਹ ਪਾਤਸ਼ਾਹ ਨੇ ਹੱਥ ਦੇ ਕੇ ਰੱਖਿਆ ਸਾਰਾ ਕੁਝ ਤੁਹਾਡੇ ਸਾਹਮਣੇ ਤਾਂ ਹੁੰਦਾ ਹੈ, ਉੱਥੋਂ ਬੰਨ੍ਹ ਟੁੱਟ ਗਏ ਤੇ ਏਡੀ ਮੁਸੀਬਤ ਪਈ ਹੋਵੇ ਤੇ ਸਾਡੇ ਇਲਾਕੇ ਦਾ ਇੱਕ ਵੀ ਜੀਅ ਨਾ ਜਾਵੇ।
ਤੇ ਬਹੁਤ ਵੱਡੀ ਗੱਲ ਆ ਇਹ, ਇਹ ਸਤਿਗੁਰੂ ਨੇ ਹੱਥ ਦੇ ਕੇ ਰੱਖਿਆ। ਸਤਿਗੁਰੂ ਦਾ ਹਮੇਸ਼ਾ ਦੋ ਟਾਈਮ ਸ਼ੁਕਰਾਨਾ ਕਰਦੇ ਆ ਵੀ ਧੰਨ ਪਾਤਸ਼ਾਹ। ਸ਼ੁਕਰਾਨਾ ਤੇ ਉਹ ਕਰਦੇ ਨੇ ਜਿਨ੍ਹਾਂ ਦੇ ਗਲਾਂ 'ਚ ਟੋਟੇ ਪਾਏ, ਬੱਚਿਆਂ ਦੇ ਹਾਰ ਪਾ ਗਏ ਤੇ ਸਾਰਾ ਸਾਰਾ ਦਿਨ ਉਹ ਚੱਕੀਆਂ ਚਲਾਉਂਦੀਆਂ ਸੀ ਤੇ ਤਕਾਲਾਂ ਨੂੰ ਆਂਦੀਆਂ ਸੀ, ਧੰਨ ਸਤਿਗੁਰੂ ਤੇਰੇ ਭਾਣੇ 'ਚ ਸੁੱਖਾਂ ਦਾ ਦਿਨ ਬਤੀਤ ਹੋਇਆ। ਗਲਾਂ 'ਚ ਤੇ ਬੱਚਿਆਂ ਦੇ ਹਾਰ ਆ ਤੇ ਉਹ ਆਂਦੀਆਂ ਵੀ ਤੇਰੇ ਭਾਣੇ 'ਚ ਸੁੱਖਾਂ ਦਾ ਦਿਨ ਬਤੀਤ ਹੋਇਆ ਤੇ ਚਾਰ ਪਹਰ ਰੈਣ ਆਈ ਸਤਿਗੁਰੂ ਤੇਰੇ ਭਾਣੇ 'ਚ ਸੁੱਖਾਂ ਨਾਲ ਬਤੀਤੇ। ਅਸੀਂ ਆਂਹਦੇ ਆ ਕਿ ਇਹ ਜੋ ਪਾਤਸ਼ਾਹ ਕਰਦਾ ਚੰਗਾ ਕਰਦਾ, ਪਾਤਸ਼ਾਹ ਕਦੀ ਮਾੜਾ ਨਹੀਂ ਕਰਦਾ। ਅਸੀਂ ਆਂਹਦੇ ਧੰਨ ਸਤਿਗੁਰੂ ਤੂੰ ਇੱਥੇ ਜਿੱਥੇ ਸਾਨੂੰ ਰੱਖਿਆ ਬਹੁਤ ਚੰਗਾ ਕੀਤਾ। ਸਾਡਾ ਸਾਰਾ ਦੁਨੀਆ ਸਾਡੇ ਤੇ ਨਿਗਾਹ ਲਾ ਕੇ ਬੈਠੀ ਆ, ਸਾਡੇ ਸੱਜੇ ਖੱਬੇ ਆ ਕੇ ਸਾਡੇ ਨਾਲ ਖੜੋਤੇ ਆ। ਇਹ ਪਾਤਸ਼ਾਹ ਦੀ ਮੌਜ ਹੀ ਆ, ਨਹੀਂ ਤੇ ਕੋਈ ਕਿਸੇ ਨੂੰ ਪਾਣੀ ਦੀ ਘੁੱਟ ਨਹੀਂ ਪਿਆਉਂਦਾ। ਤੇ ਜਦੋਂ ਕਿਤੇ ਆਪਾਂ ਵੇਹਨੇ ਭੁਚਾਲ ਆ ਜਾਂਦਾ ਕਿਤੇ ਪਾਸੇ ਗੁਜਰਾਤ ਜਾਂ ਹੋਰ ਕਿਤੇ ਉੱਤਰਾਖੰਡ ਵਾਲੇ, ਉਥੇ 100-100 ਰੁਪਈਏ ਦੀ ਬੋਤਲ ਨਹੀਂ ਪਾਣੀ ਦੀ ਮਿਲਦੀ। ਇੱਥੇ ਤੁਸੀਂ ਵੇਖੋਗੇ ਪੁਲ ਤੇ ਟਰੱਕਾਂ ਦਾ ਟਰੱਕ ਪਾਣੀ, ਰਾਸ਼ਨ, ਕੋਈ ਅੰਤ ਹਿਸਾਬ ਨਹੀਂ। ਤੇ ਇਹ ਪਾਤਸ਼ਾਹ ਦੀਆਂ ਮਿਹਰਾਂ, ਪਾਤਸ਼ਾਹ ਵਸਿਆ ਲੋਕਾਂ ਦੇ ਅੰਦਰ ਤੇ ਲੋਕਾਂ ਨੇ ਫੜ ਕੇ ਹੜ੍ਹ ਮਾਰਤਾ।
ਉੱਠ ਜੂਗਾ ਪੰਜਾਬ ਦੁਬਾਰਾ ਹੁਣ?
ਇਹਨਾਂ ਦਾ ਪਰਵਾਹ ਹੀ ਕੋਈ ਨਹੀਂ। ਪੰਜਾਬ ਤੇ ਛਾਲਾਂ ਮਾਰਦਾ ਉੱਠੂਗਾ। ਵੇਖੋ ਮਹੀਨੇ ਦੋ ਹੀ ਦੋ ਚਾਰ ਵੇਖੋ, ਆ ਪਾਣੀ ਲਹਿ ਲੈਣ ਦਿਓ, ਪੰਜਾਬ ਤੇ ਇੱਕ ਨੰਬਰ ਤੇ ਫੇਰ ਆਊਗਾ, ਕਿਉਂਕਿ ਇਹਨੂੰ ਕਲਗੀਧਰ ਪਾਤਸ਼ਾਹ ਨੇ ਆਪਦੇ ਪੁੱਤਾਂ ਦੇ ਨੀਹਾਂ ਦੇ ਵਿੱਚ ਖੂਨ ਪਾਇਆ ਵਾ, ਹੱਡੀਆਂ ਦਾ ਗਾਰਾ ਪਾ ਕੇ ਤੇ ਕੌਮ ਨੂੰ ਸਿੰਜਿਆ ਵਾ। ਇਹ ਕੌਮ ਕਿਤੇ ਮਰਨ ਵਾਲੀ ਆ? ਇਹ ਕੌਮ ਚੜ੍ਹਦੀ ਕਲਾ 'ਚ ਰਹਿਣ ਵਾਲੀ ਤੇ ਚੜ੍ਹਦੀ ਕਲਾ 'ਚ ਰਹੂਗੀ।
ਕਿਆ ਬਾਤ ਹੈ ਜੀ, ਬਾਬਾ ਜੀ ਦੇ ਅਜੇ ਵੀ ਹੌਸਲੇ ਬੁਲੰਦ ਆ, ਵਾਕਿਆ ਹੀ ਉਹੀ ਕੌਮ ਹੈ। ਸੋ ਨੁਕਸਾਨ ਤਾਂ ਬਹੁਤ ਹੋਇਆ, ਪਰ ਭਾਣੇ ਦੇ ਵਿੱਚ ਹੈ, ਭਾਣੇ ਦੇ ਵਿੱਚ ਰਹਿ ਕੇ, ਕਿਉਂਕਿ ਸਾਰੇ ਲੋਕ ਹੀ, ਇੱਕ ਨੂੰ ਮਾਰ ਨਹੀਂ ਵੱਜੀ, ਸਾਰਿਆਂ ਨੂੰ ਵੱਜੀ ਹੈ, ਪੂਰੇ ਪੰਜਾਬ ਨੂੰ ਮਾਰ ਵੱਜੀ ਹੈ, ਪਰ ਜਿੱਥੇ ਮਾਰ ਵੱਜੀ ਹੈ ਉਹ ਫਿਰ ਉਹਦਾ ਹੱਲ ਵੀ ਹੁੰਦਾ ਹੈ। ਸੋ ਜੇ ਮਹਾਰਾਜ ਨੇ ਮਾਰ ਮਾਰੀ ਹੈ ਤਾਂ ਇਹਦਾ ਕੋਈ ਗੱਲ ਨਹੀਂ, ਦੁਬਾਰਾ ਪੰਜਾਬ ਵੀ ਉੱਠੂਗਾ। ਸੋ ਘਰ ਘਰ ਜਾ ਰਹੇ ਹਾਂ, ਤਸਵੀਰਾਂ ਅਸੀਂ ਤੁਹਾਡੇ ਨਾਲ ਦਿਖਾ ਰਹੇ ਹਾਂ ਕਿ ਕਿੰਨਾ ਨੁਕਸਾਨ ਹੋਇਆ ਹੈ। ਸੋ ਇਹ ਤਸਵੀਰਾਂ ਨੇ, ਇਹਨੂੰ ਅੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਲੋਕਾਂ ਤੱਕ ਇਹ ਪਹੁੰਚ ਸਕੇ। ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ।